ਬਜ਼ੁਰਗ ਕਹਿੰਦੇ ਰਹੇ ਆ ਵੀ ਬੱਚਾ ਤੇ ਰੰਬਾ, ਜਵਾਕ ਤੇ ਖੁਰਪਾ ਚੰਡੇ ਕੰਮ ਦਿੰਦੇ ਆ। ਕਿਰਤ ਦਾ ਸਿਧਾਂਤ, ਕੰਮ ਦਾ ਸਿਧਾਂਤ ਸਾਡੇ ਗੁਰੂਆਂ ਨੇ ਪਹਿਲ ਦੇ ਆਧਾਰ ਤੇ ਦਿੱਤਾ। ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਤੇ ਜੇ ਸਾਡੇ ਜਵਾਕ ਤੋਂ ਸਕੂਲ 'ਚ ਮਾੜਾ ਮੋਟਾ ਕੰਮ ਕਰਾ ਲਿਆ, ਆਪਾਂ ਰੌਲਾ ਪਾ ਦਿੰਦੇ ਆ, ਲਾਲਾ ਲਾਲਾ ਕਰ ਦਿੰਦੇ ਆ ਜੀ, ਸਾਡੇ ਜਵਾਕ ਨਹੀਂ ਕੰਮ ਕਰਨਗੇ। ਜਿਹੜਾ ਜਵਾਕ ਕੰਮ ਨਾਲ ਹੀ ਜੁੜਿਆ, ਉਹ ਵੱਡਾ ਹੋ ਕੇ ਕੱਖ ਨਹੀਂ ਕਰਦਾ। ਮੈਂ ਦਸਾਂ ਪੰਦਰਾਂ ਸਾਲਾਂ ਬਾਅਦ ਖੇਤੀ ਸ਼ੁਰੂ ਕੀਤੀ ਆਪਦੇ ਹੱਥੀਂ, ਇਸ ਕਰਕੇ ਕੀਤੀ ਹੈ, ਮੇਰੇ ਦੋ ਜਵਾਕ ਆ, ਦੋਨਾਂ ਨੂੰ ਖੇਤ ਲਿਜਾਨਾ, ਖੇਤੀ ਨਾਲ ਜੋੜਦਾ, ਮਿੱਟੀ ਨਾਲ ਜੋੜਦਾ। ਸਕੂਲੋਂ ਪੜ੍ਹ ਕੇ ਆ ਜਾਂਦੇ, ਇਹ ਵੀ ਕਹਿਣਾ ਵੀ ਚੱਕ ਫੌੜਾ ਓਏ, ਗੋਹਾ ਪਿੱਛੇ ਹਟਾ ਆ, ਸੰਗਲ ਪਾ ਮੱਝ ਦੇ ਖੁਰਨੀ ਤੇ ਹੱਥ ਮਾਰ ਪੱਠਿਆਂ ਨੂੰ ਮਾੜਾ ਮੋਟਾ। ਕੀ ਇਹ ਗਲਤ ਗੱਲ ਹੈ ਜੇ ਸਕੂਲ ਦੇ ਵਿੱਚ ਜਵਾਕ ਨੇ ਕੰਮ ਕਰ ਲਿਆ ਬਈ? ਕਿੱਡਾ ਕੁ ਲੋੜਾ ਆ ਗਿਆ? ਦੱਸੋ ਪਿੰਡ ਵਾਲਿਓ, ਹੈਂ? ਨਹੀਂ ਮਾੜੀ ਗੱਲ ਹੈ ਇਹ? ਤੇ ਜਵਾਕ ਫਿਰ ਆਪਾਂ ਮਾਸਟਰਾਂ ਨੂੰ ਕਿਉਂ ਸਸਪੈਂਡ ਕਰਾਉਂਦੇ ਆ? ਆਪਾਂ ਕਰਦੇ ਰਹੇ ਆ ਕੰਮ,
ਝਾੜੂ ਮਾਰਦੇ ਨੇ, ਪੱਤੇ ਚੁਗਦੇ ਨੇ।
ਸਾਰਾ ਕੁਝ ਕਰਦੇ ਰਹੇ ਸਕੂਲਾਂ ਦੇ ਵਿੱਚ। ਨਾਲੇ ਜਿੰਨਾ ਸਿਹਤ ਲਈ ਖਾਣਾ ਜ਼ਰੂਰੀ ਆ, ਭੋਜਨ ਜ਼ਰੂਰੀ ਹੈ, ਓਨਾ ਹੀ ਸਿਹਤ ਲਈ ਕੰਮ ਜ਼ਰੂਰੀ ਹੈ। ਜਿਹੜਾ ਬੰਦਾ ਕੰਮ ਨਹੀਂ ਕਰਦਾ, ਉਹ ਨਖਿੱਧ ਹੋ ਜਾਂਦਾ ਆ। ਦੇਖੇ ਹੀ ਆਪਾਂ ਲੋਕਾਂ ਦੇ ਏਡੀਆਂ ਏਡੀਆਂ ਗੋਗੜਾਂ ਛੱਡੀਆਂ। ਅੱਜ ਕੱਲ੍ਹ ਵਾਲੇ ਸਾਡੇ ਮੁੰਡੇ ਡੱਕਾ ਨਹੀਂ ਤੋੜ ਕੇ ਰਾਜੀ, ਕੋਈ ਪੱਠੇ ਵੱਢਣ ਨੂੰ ਤਿਆਰ ਨਹੀਂ ਹੈਗਾ, ਅਚਾਰ ਪਾਉਣ ਲੱਗ ਗਏ ਤੇ ਬਾਹਰ ਜਾ ਕੇ ਵੀਹ ਵੀਹ ਘੰਟੇ ਕੰਮ ਕਰਦੇ ਆ। ਖਾਈ ਬਾਹਲਾ ਜਾਂਦੇ ਆ, ਕੰਮ ਕਰਦੇ ਨਹੀਂ, ਉਹਦੀ ਪਤਾ ਅਟੈਕ ਹੋ ਗਿਆ। ਜੇ ਕੰਮ ਕਰੋਗੇ, ਸਿਹਤ ਵੀ ਸੋਹਣੀ ਰਹਿੰਦੀ ਹੈ, ਸਰੀਰ ਵੀ ਸੋਹਣਾ ਰਹਿੰਦਾ, ਮਨ ਵੀ ਸਹੀ ਰਹਿੰਦਾ, ਦਿਮਾਗ ਵੀ ਸੈੱਟ ਰਹਿੰਦਾ। ਉਹ ਬੀਬੀਆਂ ਹੱਸੀ ਜਾਂਦੀਆਂ, ਰੁਝਾਨ ਹੀ ਘਟ ਗਿਆ, ਕੰਮ ਦਾ ਰੁਝਾਨ ਘਟ ਗਿਆ। ਦੇਖੋ ਦੇਖੀ ਧੜਾ ਧੜ ਪੰਜਾਬ ਦੀ ਜਵਾਨੀ ਬਾਹਰ ਨੂੰ ਤੁਰੀ ਜਾਂਦੀ ਆ। ਆ ਇੱਥੇ ਮੈਂ ਹੁਣ ਐਲਾਨ ਕਰ ਦੇਣਾ ਵੀ ਕਰੋੜ ਰੁਪਈਆ ਕਿੱਲੇ ਦਾ ਦਿੰਨੇ ਆ, ਸਾਰਾ ਪਿੰਡ ਵੇਚਣ ਨੂੰ ਤਿਆਰ ਹੋ ਜਾਓਗੇ ਜ਼ਮੀਨ।